ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel weather by karan ਵਿੱਚ, ਜਿਸ 'ਚ ਆਪਾਂ 11 ਅਪ੍ਰੈਲ ਦੀ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਸੂਬੇ ਵਿੱਚ ਭਾਰੀ ਮੀਂਹ ਅਲਰਟ ਜਾਰੀ ਹੋ ਚੁੱਕਾ ਹੈ। ਕਿਸਾਨ ਲਈ ਕੀ ਅਪਡੇਟ ਹੈ? ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰੋ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਤੁਸੀਂ ਮੌਸਮ ਵਿਭਾਗ ਦੀ ਰਿਪੋਰਟ ਦੇਖ ਸਕਦੇ ਹੋ। ਅੱਜ ਆਪਣੇ 8 ਅਪ੍ਰੈਲ ਸ਼ਾਮਾਂ ਦੇ 5 ਵੱਜ ਚੁੱਕੇ ਹਨ। ਆਪਣੇ 7 ਤਰੀਕ ਨਿਕਲ ਚੁੱਕੀ। 8 ਅੱਜ ਹੀਟ ਵੇਵ ਦੇ ਅਲਰਟ ਵੀ ਜਾਰੀ ਹੋਏ ਹਨ। ਮੌਸਮ ਵਿਭਾਗ ਵੱਲੋਂ ਹੀਟ ਵੇਵ ਦੇ ਅਲਰਟ ਵੀ ਜਾਰੀ ਹਨ ਆਪਣੇ 10 ਤਰੀਕ ਤਾਈਂ, 10 ਅਪ੍ਰੈਲ ਤਾਈਂ। ਹੀਟ ਵੇਵ ਦਾ ਸਭ ਤੋਂ ਵੱਡਾ ਆਪਣਾ ਇਹੀ ਹੁੰਦਾ ਇਫੈਕਟ ਕਿ ਤੁਸੀਂ ਪਾਣੀ ਪੀਓ, ਜਿੰਨਾ ਪਾਣੀ ਪੀ ਸਕਦੇ ਹੋ, ਡੀਹਾਈਡਰੇਸ਼ਨ ਬਿਲਕੁਲ ਨਾ ਹੋਣ। ਜਿਹੜੇ ਵੀ ਆਪਣੇ ਜੋਬ ਕਰਦੇ ਹਨ, ਪਾਣੀ ਪੀਓ, ਖਾਣਾ ਪੂਰਾ ਟਾਈਮ ਤੋਂ ਟਾਈਮ ਖਾਓ, ਜਿਸ ਨਾਲ ਆਪਣੇ ਡੀਹਾਈਡਰੇਸ਼ਨ ਦੇ ਘੱਟ ਤੋਂ ਘੱਟ ਚਾਂਸ ਬਚਣ। ਬਾਕੀ ਗੱਲ ਕਰੀਏ ਟੈਂਪਰੇਚਰ ਦੀ, ਟੈਂਪਰੇਚਰ ਆਪਾਂ ਨੂੰ 38 ਡਿਗਰੀ ਦੇਖਣ ਨੂੰ ਮਿਲੂਗਾ ਦਿਨ ਦਾ ਤੇ ਰਾਤ ਦਾ 20 ਡਿਗਰੀ। ਤਾਂ ਆਪਣੇ 10 ਤਰੀਕ ਤਾਈਂ ਟੈਂਪਰੇਚਰ ਆਪਣਾ ਇੰਨੇ ਦੇਖਣ ਨੂੰ ਮਿਲੂਗਾ, 9 ਨੂੰ ਵੀ 38 ਡਿਗਰੀ ਦੇਖਣ ਨੂੰ ਮਿਲੂਗਾ ਤੇ 10 ਤੇ 11 ਨੂੰ ਰਾਤ ਦਾ ਟੈਂਪਰੇਚਰ ਥੋੜ੍ਹਾ ਜਿਹਾ ਵਾਧਾ ਦੇਖਣ ਨੂੰ ਮਿਲੂਗਾ, 21 21 ਡਿਗਰੀ, 20 ਤੋਂ 21 ਡਿਗਰੀ ਦੇਖਣ ਨੂੰ ਮਿਲੂਗਾ। ਤੇ ਆਪਣੇ ਮੌਸਮ ਵਿਭਾਗ ਵੱਲੋਂ ਅਲਰਟ ਕੋਈ ਖਾਸ ਜਾਰੀ ਨਹੀਂ ਹੋਏ। 10 ਤਰੀਕ ਨੂੰ ਆਪਣੇ ਦੇਖੋ ਹੀਟ ਵੇਵ ਤੇ ਥੰਡਰ ਸਟੋਰਮ ਦੀ ਤੇ ਲਾਈਟ ਰੇਨ ਦੀ ਵਾਰਨਿੰਗ ਮਿਲੀ ਹੈ। ਬਾਕੀ ਆਉਂਦੇ ਦਿਨਾਂ 'ਚ ਜਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕਰ ਦੇਣ, ਉਸ ਦਾ ਆਪਾਂ ਕੁਛ ਕਹਿ ਨਹੀਂ ਸਕਦੇ। ਪਰ ਹਾਲੇ ਤਾਈਂ ਰਿਪੋਰਟਾਂ ਦੇ ਅਨੁਸਾਰ ਕੋਈ ਖਾਸ ਤਕੜਾ ਮੀਂਹ ਦੇ ਆਸਾਰ ਵੀ ਨਹੀਂ ਹਨ, ਕਿਉਂਕਿ ਆਪਣੇ ਜਾਂ ਕੱਲ੍ਹ ਨੂੰ ਥੋੜ੍ਹੀ ਧੁੱਪ ਲੱਗਦੀ ਹੈ। ਬਾਕੀ ਕੱਲ੍ਹ ਨੂੰ ਥੋੜ੍ਹਾ ਪਤਾ ਲੱਗੂਗਾ। ਕੱਲ੍ਹ ਨੂੰ 9 ਅਪ੍ਰੈਲ ਨੂੰ ਆਪਣੇ ਜੇ ਥੋੜ੍ਹੀ ਜਿਹੀ ਜ਼ਿਆਦਾ ਧੁੱਪ ਲੱਗ ਜਾਂਦੀ ਹੈ, ਫਿਰ ਹੋ ਸਕਦਾ ਆਪਣੇ ਥੋੜ੍ਹੇ ਬਹੁਤੇ ਭਾਗਾਂ ਵਿੱਚ ਮਾੜੇ ਮੋਟੇ ਥੋੜ੍ਹੇ ਬਹੁਤੇ ਸਪੈਲ ਤੇਜ਼ ਵੀ ਲੱਗ ਸਕਦੇ ਹਨ। ਜਾਂ ਕੱਲ੍ਹ ਨੂੰ ਆਪਣੇ ਧੁੱਪ ਵਧੀਆ ਦੇਖਣ ਨੂੰ ਮਿਲੀ, ਹੋ ਸਕਦਾ ਆਪਣੇ ਫਿਰ ਕੱਲ੍ਹ ਨੂੰ ਥੋੜ੍ਹੇ ਬਹੁਤੇ ਭਾਗਾਂ ਵਿੱਚ ਆਪਣੇ ਤੇਜ਼ ਮੀਂਹ ਤੇ ਤੇਜ਼ ਹਨੇਰੀ ਝੱਖੜ ਵੀ ਚੱਲ ਸਕਦਾ ਹੈ। ਬਾਕੀ ਪੰਜਾਬ ਜ਼ਿਆਦਾਤਰ ਭਾਗਾਂ ਵਿੱਚ ਆਪਾਂ ਨੂੰ ਹਲਕਾ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ ਤੇ ਹਵਾ ਵੀ ਆਪਾਂ ਨੂੰ ਹਵਾ ਜ਼ਰੂਰ ਦੇਖਣ ਨੂੰ ਮਿਲ ਸਕਦੀ ਹੈ। ਪੰਜਾਬ ਦੇ ਕਾਫੀ ਭਾਗਾਂ ਵਿੱਚ ਆਪਣੇ ਝੱਖੜ ਚੱਲ ਸਕਦਾ ਹੈ 30 ਤੋਂ ਲੈ ਕੇ 40 ਕਿਲੋਮੀਟਰ ਪਰ ਆਵਰ ਦੀ ਸਪੀਡ ਨਾਲ, ਪਰ ਮੀਂਹ ਆਪਾਂ ਨੂੰ ਦਰਮਿਆਨੇ ਪੱਧਰ ਤਾਈਂ ਜਾਂ ਹਲਕੇ ਪੱਧਰ ਤਾਈਂ ਹੀ ਸੀਮਿਤ ਰਹੂਗਾ। ਬਾਕੀ ਤੁਸੀਂ ਦੇਖ ਸਕਦੇ ਹੋ ਆਪਣੇ ਪਾਕਿਸਤਾਨ ਵਿੱਚ ਸਿਸਟਮ ਆ ਚੁੱਕਾ ਹੈ। ਕੱਲ੍ਹ ਰਾਤ ਨੂੰ ਆਪਣੇ 9 ਅਪ੍ਰੈਲ ਦੀ ਰਾਤ ਨੂੰ ਇਹ ਸਿਸਟਮ ਪੰਜਾਬ 'ਚ ਐਂਟਰ ਹੋਊਗਾ ਲਗਭਗ। ਬਾਕੀ ਅੱਜ ਸ਼ਾਮ ਨੂੰ ਆਪਣੇ ਥੋੜ੍ਹੇ ਅੰਮ੍ਰਿਤਸਰ ਦੇ ਭਾਗ ਹੋਏ, ਤਾਂ ਤਾਂ ਦੇ ਹੋ ਗਏ, ਇਹਨਾਂ ਵਿੱਚ ਥੋੜ੍ਹੀ ਠੰਡੀ ਹਵਾ ਐਂਟਰ ਕਰ ਸਕਦੀ ਕਿਉਂਕਿ ਆਪਣੇ ਪਾਕਿਸਤਾਨ ਵੱਲ ਮੀਂਹ ਪੈਣਾ ਸ਼ੁਰੂ ਹੋ ਚੁੱਕਾ ਸਿਸਟਮ ਨਾਲ। ਬਾਕੀ ਤੁਸੀਂ ਕੱਲ੍ਹ ਦੀਆਂ ਹਨ ਲਾਈਵ ਸੈੱਟ ਤਸਵੀਰਾਂ, ਇਹ ਪਰਸੋਂ ਦੀਆਂ ਹਨ। ਤੁਸੀਂ ਦੇਖੋ ਮੀਂਹ ਕੋਈ ਖਾਸ ਨਹੀਂ ਹੈ, ਮੀਂਹ ਥੋੜ੍ਹਾ ਹੀ ਹੈ। ਬਾਕੀ ਕੁੱਲ ਮਿਲਾ ਕੇ ਗੱਲ ਕਰੀਏ ਅੱਜ ਆਪਣੇ 8 ਤਰੀਕ ਤੋਂ ਲੈ ਕੇ 11 ਤਰੀਕ ਤਾਈਂ, ਤਾਂ ਆਪਣੇ 9 ਤਰੀਕ ਤੇ ਮੌਸਮ ਠੀਕ ਦੇਖਣ ਨੂੰ ਮਿਲੂਗਾ। 10 11 ਨੂੰ ਆਪਣੇ ਹਲਕੇ ਦਰਮਿਆਨੇ ਮੀਂਹ ਦੇ ਆਸਾਰ ਹਨ। ਕਿਸੇ ਕਿਸੇ ਭਾਗ ਵਿੱਚ ਆਪਾਂ ਨੂੰ ਹਲਕੀ ਫੁਲਕੀ ਗੜੇਮਾਰੀ ਹਰਿਆਣੇ ਦੇ ਹੋ ਗਏ ਜਾਂ ਪੰਜਾਬ ਦੇ ਹੋ ਗਏ, ਇਹਨਾਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਪਰ ਕੋਈ ਖਾਸ ਭਾਰੀ ਮੀਂਹ ਦੇ ਆਸਾਰ ਬਿਲਕੁਲ ਵੀ ਨਹੀਂ ਹਨ ਇਸ ਸਿਸਟਮ ਦੇ ਨਾਲ, ਜੋ ਕਿ ਕਿਸਾਨ ਲਈ ਕਾਫੀ ਠੀਕ ਠਾਕ ਗੱਲ ਹੈ। ਬਾਕੀ ਇੱਕ ਸਿਸਟਮ 19 ਵੀਹ ਨੂੰ ਹੋਊਗਾ, ਉਸ ਦੀ ਆਪਾਂ ਗੱਲਬਾਤ ਆਉਂਦੇ ਦਿਨਾਂ ਵਿੱਚ ਕਰਾਂਗੇ। ਬਾਕੀ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕੋਈ ਵੀ ਅਪਡੇਟ ਆਪਣੀ ਨਵੀਂ ਆਊਗੀ, ਸਿਸਟਮ ਤਕੜਾ ਹੁੰਦਾ ਜਾਂ ਕਮਜ਼ੋਰ, ਤੁਹਾਨੂੰ ਵੀਡੀਓ ਬਣਾ ਕੇ ਦੱਸ ਦਿੱਤਾ ਜਾਵੇਗਾ। ਧੰਨਵਾਦ।